नमस्कार, आप देख रहे हैं Yuvraj Bharat news। ये खबर आपके लिए हमारे संवाददाता सुरिंदर शर्मा जी लेकर आए हैं।
ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਵੱਲੋਂ ਘਰੋਟਾ ਨੇੜੇ ਨੁਕਸਾਨੇ ਪੁਲ ਦਾ ਮੁਆਇਨਾ। PATHANKOT, 30 ਸਤੰਬਰ 2025। ਪੰਜਾਬ ਦੇ ਕੈਬਨਿਟ ਮੰਤਰੀ ਸ਼੍ਰੀ ਲਾਲ ਚੰਦ ਕਟਾਰੂਚੱਕ ਨੇ ਅੱਜ ਪਠਾਨਕੋਟ ਜ਼ਿਲ੍ਹੇ ਦੇ ਘਰੋਟਾ ਕਲਾਂ ਅਤੇ ਘਰੋਟਾ ਖੁਰਦ ਨੂੰ ਆਪਸ ਵਿੱਚ ਜੋੜਨ ਵਾਲੇ ਖਾਲ ਤੇ ਬਣੇ ਪੁਲ ਦਾ ਨਿਰੀਖਣ ਕੀਤਾ। ਇਹ ਪੁਲ ਪਿਛਲੇ ਦਿਨੀਂ ਹੋਈ ਭਾਰੀ ਬਾਰਿਸ਼ ਅਤੇ ਹੜ੍ਹਾਂ ਕਾਰਨ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਹੈ। ਇਸ ਦੌਰੇ ਦੌਰਾਨ ਸ਼੍ਰੀ ਕਟਾਰੂਚੱਕ ਨੇ ਦੱਸਿਆ ਕਿ ਭਾਰੀ ਮੀਂਹ ਕਾਰਨ ਇਲਾਕੇ ਵਿੱਚ ਫਸਲਾਂ, ਘਰਾਂ ਅਤੇ ਸੜਕੀ ਨੈਟਵਰਕ ਨੂੰ ਵੱਡਾ ਨੁਕਸਾਨ ਪਹੁੰਚਿਆ ਹੈ। ਉਹਨਾਂ ਨੇ ਵਿਸ਼ੇਸ਼ ਤੌਰ ਤੇ ਜ਼ਿਕਰ ਕੀਤਾ ਕਿ ਪੁਲ ਦੇ ਕਿਨਾਰਿਆਂ ਤੇ ਮਿੱਟੀ ਦਾ ਕਟਾਅ ਹੋਣ ਕਾਰਨ ਆਵਾਜਾਈ ਵਿੱਚ ਵੱਡੀ ਰੁਕਾਵਟ ਆ ਰਹੀ ਹੈ, ਜਿਸ ਨਾਲ ਸਥਾਨਕ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੈਬਨਿਟ ਮੰਤਰੀ ਨੇ ਮੌਕੇ ਤੇ ਮੌਜੂਦ ਪ੍ਰਸ਼ਾਸਨਿਕ ਅਤੇ ਸਬੰਧਤ ਵਿਭਾਗਾਂ ਦੇ ਅਧਿਕਾਰੀਆਂ ਨੂੰ ਤੁਰੰਤ ਕਾਰਵਾਈ ਕਰਨ ਦੇ ਨਿਰਦੇਸ਼ ਦਿੱਤੇ। ਉਨ੍ਹਾਂ ਕਿਹਾ ਕਿ ਪ੍ਰਭਾਵਿਤ ਸੜਕਾਂ ਦੀ ਮੁਰੰਮਤ ਦਾ ਕੰਮ ਜਲਦੀ ਤੋਂ ਜਲਦੀ ਸ਼ੁਰੂ ਕਰਕੇ ਆਵਾਜਾਈ ਨੂੰ ਮੁੜ ਸੁਚਾਰੂ ਢੰਗ ਨਾਲ ਬਹਾਲ ਕੀਤਾ ਜਾਵੇ। ਸ਼੍ਰੀ ਕਟਾਰੂਚੱਕ ਨੇ ਭਰੋਸਾ ਦਿਵਾਇਆ ਕਿ ਇਸ ਕੰਮ ਲਈ ਲੋੜੀਂਦੇ ਫੰਡ ਜਲਦ ਹੀ ਵਿਭਾਗ ਨੂੰ ਜਾਰੀ ਕਰ ਦਿੱਤੇ ਜਾਣਗੇ ਅਤੇ ਪੁਲ ਦੇ ਦੋਵੇਂ ਪਾਸੇ ਹੋਏ ਕਟਾਅ ਦਾ ਪੱਕਾ ਹੱਲ ਕੀਤਾ ਜਾਵੇਗਾ, ਤਾਂ ਜੋ ਭਵਿੱਖ ਵਿੱਚ ਅਜਿਹੀ ਸਮੱਸਿਆ ਪੈਦਾ ਨਾ ਹੋਵੇ। ਇਸ ਮੌਕੇ ਉਹਨਾਂ ਦੇ ਨਾਲ ਡਿਪਟੀ ਕਮਿਸ਼ਨਰ ਪਠਾਨਕੋਟ ਸ਼੍ਰੀ ਅਦਿੱਤਿਆ ਉੱਪਲ, ਬਲਾਕ ਪ੍ਰਧਾਨ ਪਵਨ ਕੁਮਾਰ ਫੌਜੀ, ਭੁਪਿੰਦਰ ਸਿੰਘ ਕਟਾਰੂਚੱਕ, ਸਥਾਨਕ ਸਰਪੰਚ ਸੰਜੀਵ ਕੁਮਾਰ ਅਤੇ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਅਤੇ ਵਿਭਾਗੀ ਅਧਿਕਾਰੀ ਵੀ ਹਾਜ਼ਰ ਸਨ।
ਬਿਲਕੁਲ, ਅੱਜ ਅਸੀਂ ਇੱਕ ਪੁਲ ਜਿਹੜਾ ਸਾਡਾ ਡੈਮੇਜ ਹੋਇਆ, ਘਰੋਟਾ ਕਲਾਂ ਤੋਂ ਘਰੋਟਾ ਖੁਰਦ ਨੂੰ ਜਿਹੜਾ ਆਪਸ ਚ ਜੋੜਦਾ, ਭਾਰੀ ਬਾਰਿਸ਼ਾਂ ਕਰਕੇ ਜ਼ਿਆਦਾ ਪਾਣੀ ਦੇ ਵਹਾਅ ਕਰਕੇ ਇਹਨੂੰ ਨੁਕਸਾਨ ਪਹੁੰਚਿਆ, ਸੋ ਉਹਨੂੰ ਦੇਖਣ ਲਈ ਆਏ ਆ। ਮੇਰੇ ਨਾਲ ਡਿਪਟੀ ਕਮਿਸ਼ਨਰ ਪਠਾਨਕੋਟ ਅਦਿੱਤਿਆ ਉੱਪਲ ਜੀ, ਉਹ ਸਾਰੇ ਘਰੋਟਾ ਵਾਸੀ ਸਾਡੇ ਭੈਣ ਭਰਾ ਆਏ ਆ। ਸੋ ਇਮੀਡੀਏਟਲੀ ਅਸੀਂ ਫੈਸਲਾ ਕੀਤਾ ਵੀ ਇਹਨੂੰ ਜਿਹੜਾ ਪੁੱਟ ਕੇ ਤੇ ਜਿਹੜੀ ਸੜਕੀ ਆਵਾਜਾਈ 'ਚ ਵਿਘਨ ਪੈ ਰਿਹਾ ਉਹਨੂੰ ਦੂਰ ਕੀਤਾ ਜਾਵੇ ਔਰ ਨਾਲ ਦੀ ਨਾਲ ਜਿਹੜੀ ਉਹ ਇੱਕ ਦੀਵਾਰ ਆ ਦੋਵਾਂ ਸਾਈਡਾਂ ਤੇ ਨਿਕਲਣੀ ਆ, ਉਸ ਦੀਵਾਰ ਦੇ ਲਈ ਵੀ ਜਿਹੜਾ ਬਜਟ ਲੋੜੀਂਦਾ ਹੈ ਉਹ ਅਸੀਂ ਦੇ ਰਹੇ ਹਾਂ ਇਹਨਾਂ ਨੂੰ। ਸੋ ਪੁਲ ਕਿਉਂਕਿ ਫਸਲਾਂ ਨੇ ਇਸ ਵੇਲੇ ਪੱਕੀਆਂ, ਇੱਧਰ ਆਉਣ ਜਾਣ ਜਿਹੜਾ ਲੋਕਾਂ ਦਾ ਰੁਕਿਆ ਸੀਗਾ, ਤੇ 2-3 ਦਿਨ ਦੇ ਵਿੱਚ ਅਸੀਂ ਇਹਨੂੰ ਜਿਹੜਾ ਉਹ ਚਾਲੂ ਕਰ ਦੇਣਾ।